ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਜਿਹੜੀ ਸਾਡੀ ਵੀਡੀਓ ਹੈ ਉਹ ਕਿਵੇਂ ਦੀ ਲੱਗੀ। ਅੱਜ ਅਸੀਂ ਤੁਹਾਨੂੰ ਬਹੁਤ ਹੀ ਬਹੁਤ ਜ਼ਿਆਦਾ ਸੋਹਣੇ ਸੂਟ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਇਹਨਾਂ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਇਦਾਂ ਹੀ ਆਪਣੇ ਭੈਣ ਦੇ ਚੈਨਲ ਨੂੰ ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਸੋਹਣੇ ਸੋਹਣੇ ਸੂਟ। ਤੁਸੀਂ ਸਾਡੇ ਤੋਂ ਸੋਹਣੇ ਸੋਹਣੇ ਸੂਟ ਖਰੀਦਦੇ ਰਹੋ। ਜਿਨ੍ਹਾਂ ਭੈਣਾਂ ਨੇ ਤੀਆਂ ਲਈ, ਰੱਖੜੀਆਂ ਲਈ, ਵਰਤਾਂ ਲਈ ਆਰਡਰ ਦੇਣੇ ਨੇ, ਵਿਆਹ ਸ਼ਾਦੀਆਂ ਲਈ, ਤੁਸੀਂ 1-1.5 ਮਹੀਨੇ ਦਾ ਟਾਈਮ ਮੰਨ ਕੇ ਚੱਲੋ। ਪਹਿਲਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ ਤਾਂ ਕਿ ਤੁਹਾਨੂੰ ਟਾਈਮ ਤੇ ਸੂਟ ਮਿਲ ਸਕਣ, ਕਿਉਂਕਿ ਵਰਕ ਲਈ ਵੀ ਟਾਈਮ ਚਾਹੀਦਾ ਜੀ, ਸਿਲਾਈ ਲਈ ਵੀ ਟਾਈਮ ਚਾਹੀਦਾ ਹੈਗਾ। ਕਾਫੀ ਸਾਰਾ ਕੰਮ ਹੈਗਾ ਜਿਹੜਾ ਪਹਿਲਾਂ ਚੱਲ ਰਿਹਾ ਹੈਗਾ ਭੈਣਾਂ ਦਾ, ਤੇ ਕਾਫੀ ਸਾਰਾ ਕਈ ਭੈਣਾਂ ਦੇ ਲੰਬੇ ਆਰਡਰ ਸੀਗੇ, ਹੋ ਚੁੱਕੇ ਨੇਗੇ, ਕੁਛ ਕੁ ਥੋੜ੍ਹਾ ਜਿਹਾ ਕੰਮ ਪੈਂਡਿੰਗ ਹੈਗਾ। ਅੱਜ ਮੈਂ ਜਿਹੜੇ ਤੁਹਾਨੂੰ ਸੂਟ ਦਿਖਾਉਂਗੀ, ਇਹ ਵੀ ਆਪਾਂ ਡਿਸਕਾਊਂਟ ਤੇ ਲਾਏ ਨੇਗੇ। ਇਹਨਾਂ ਦਾ ਪ੍ਰਾਈਸ ਤੁਸੀਂ WhatsApp ਤੇ ਪੁੱਛ ਲਿਓ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਫਾਈਨ ਕੱਪੜਾ ਹੈਗਾ। ਮੇਰੇ ਨਾ ਵੀਡੀਓ ਦੇ ਵਿੱਚ ਪਿੰਕ ਸੂਟ ਸੀਗਾ ਤੇ ਇਹ ਸਟੱਫ ਦੇ ਵਿੱਚ ਪਾਇਆ ਹੋਇਆ ਹੈਗਾ, ਉਹੀ ਸੇਮ ਸਟੱਫ ਹੈਗਾ। ਦੇਖੋ ਜੀ, ਇਹਨੂੰ ਤੁਸੀਂ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕਰਵਾ ਸਕਦੇ ਹੋਗੇ। ਇਹਦੇ ਨਾਲ ਤੁਸੀਂ ਪਰਪਲ ਕਲਰ ਦੀ ਲੈਸ, ਪਰਪਲ ਦੁਪੱਟਾ ਜਾਂ ਟਾਈ ਐਂਡ ਡਾਈ। ਵੈਸੇ ਤੁਸੀਂ ਇੱਕ ਬੇਸ ਦਾ ਦੁਪੱਟਾ ਰੱਖਿਓ, ਕਿਉਂਕਿ ਇਹ ਪਹਿਲੀ ਮਲਟੀ ਕਲਰ ਦਾ ਸੂਟ ਹੈਗਾ। ਫਿਰ ਮਲਟੀ ਦੁਪੱਟਾ, ਫਿਰ ਐਵੇਂ ਸਾਰਾ ਮਲਟੀ ਮਲਟੀ ਸੋਹਣਾ ਨਹੀਂ ਲੱਗਣਾ ਹੈਗਾ। ਇੱਕ ਕਲਰ ਦਾ ਰੱਖਿਓ, ਪਰਪਲ ਹੀ ਜਚੂਗਾ, ਪਰਪਲ ਰੱਖਿਓ ਤੁਸੀਂ ਦੁਪੱਟਾ ਇਹਦੇ ਨਾਲ, ਠੀਕ ਹੈ ਜੀ। ਸਿਲਾਈ ਕਰਵਾਉਂਗੇ, ਅਸੀਂ ਵਾਸ਼ ਕਰਕੇ ਦਵਾਂਗੇ। ਜੇ ਤੁਸੀਂ ਕਰਵਾਉਂਗੇ ਸਿਲਾਈ ਤਾਂ ਇਹਨੂੰ ਪਹਿਲਾਂ ਵਾਸ਼ ਕਰਕੇ ਫਿਰ ਤੁਸੀਂ ਸਿਲਾਈ ਕਰਵਾਇਓ। ਜਿੰਨੀ ਇਹਦੀ ਸ਼ਰਿੰਕੇਜ ਹੋਊਗੀ, ਉਹ ਨਿਕਲ ਜੂਗੀ, ਠੀਕ ਹੈ ਜੀ। ਪਹਿਲਾ ਸੂਟ ਇਹ ਸੀਗਾ, ਇਹ ਸਾਰੇ ਡਿਸਕਾਊਂਟ ਤੇ ਨੇਗੇ। ਇੰਨਾ ਕੁ ਹਲਕਾ ਕੱਪੜਾ ਹੈਗਾ, ਜਿੰਨਾ ਵੀ ਤੁਸੀਂ ਕਹਿ ਦਿਓ, ਆਰਾਮਦਾਇਕ ਫੈਬਰਿਕ ਹੈਗਾ ਪੂਰਾ। ਗਰਮੀ ਹਜੇ ਪੈਣੀ ਆ, 2-2.5 ਮਹੀਨੇ ਗਰਮੀ ਪੈਣੀ ਹੈਗੀ ਤੇ ਤੁਹਾਡੇ ਸੂਟ ਕੰਮ ਆ ਹੀ ਜਾਣਗੇ। ਕੋਟ ਸੈੱਟ ਵਗੈਰਾ ਬਣਵਾਉਣੇ ਨੇ ਆਪਣੇ, ਰੈਡੀ ਹੋ ਰਹੇ ਨੇ ਇਹੀ ਸਟੱਫ ਤੇ, ਤਾਂ ਤੁਸੀਂ ਬਣਵਾ ਸਕਦੇ ਹੋਗੇ। ਦੇਖੋ ਜੀ, ਇਹ ਵੀ ਡਿਸਕਾਊਂਟ ਤੇ ਸੂਟ ਨੇਗੇ ਸਾਰੇ। ਤੁਸੀਂ ਪੂਰਾ ਪੂਰਾ ਇਹਨਾਂ ਸੂਟਾਂ ਦਾ ਫਾਇਦਾ ਉਠਾ ਸਕਦੇ ਹੋਗੇ ਕਿਉਂਕਿ ਡਿਸਕਾਊਂਟ ਤੇ ਨੇਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇ, ਸਰਦਾਰੀ ਕਲਰ ਨੇਗੇ। ਤੇ ਦੇਖੋ, ਇਹਦਾ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਦੋ ਕਲਰ ਅਵੇਲੇਬਲ। ਕੁਝ ਕੁ ਸੂਟ ਇਹਦੇ ਵਿੱਚੋਂ ਕਾਫੀ ਸਾਰੇ ਸੂਟ ਨਿਕਲ ਚੁੱਕੇ ਨੇਗੇ। ਜੋ ਜੋ ਹੈਗੇ ਨੇ ਮੈਂ ਤੁਹਾਨੂੰ ਸ਼ੋਅ ਕਰੀ ਚੱਲੂੰਗੀ। ਵਿੱਚ ਮੈਂ ਇਹਦੇ ਸਿਲਾਈ ਵਾਲੇ ਵੀ ਦੇਣੇ ਨੇਗੇ, ਇਹਨਾਂ ਵਿੱਚੋਂ ਦੋ ਚਾਰ ਸੂਟ ਹਜੇ ਜਾਣਗੇ, ਉਹ ਮੈਂ ਚੈੱਕ ਕਰਕੇ WhatsApp ਫੇਰ ਦਊਂਗੀ। ਤੇ ਇਹਦੇ ਨਾਲ ਦਾ ਵੀ ਹੈਗਾ ਜੀ ਸੂਟ, ਦੋ ਨੇਗੇ ਆਪਣੇ ਕੋਲੇ। ਕਾਫੀ ਭੈਣਾਂ ਨੇ ਇਸ ਫੈਬਰਿਕ ਦੇ ਵਿੱਚ ਸਟਿਚ ਕਰਵਾਏ ਹੋਏ ਨੇਗੇ ਸੂਟ।
ਇਹ ਵੀ ਇੱਕ ਇਹ ਵਾਲਾ ਕਲਰ ਹੈਗਾ। ਸਾਰੇ ਇਹ ਲੈਸ ਤੇ ਨੇਗੇ। ਜਿਹੜੀਆਂ ਭੈਣਾਂ ਜ਼ਿਆਦਾ ਪੈਸੇ ਨਹੀਂ ਲਾ ਸਕਦੀਆਂ ਹੈਗੀਆਂ ਹਨਾ, ਵੀ ਘੱਟ ਰੇਟ ਵਾਲੇ ਤੁਸੀਂ ਸੂਟ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਡਿਸਕਾਊਂਟ ਤੇ ਸੂਟ ਲਾਏ ਸੀਗੇ, ਕਾਫੀ ਭੈਣਾਂ ਦੇ ਸੂਟ ਰੱਖੇ ਪਏ ਨੇਗੇ। ਤੁਸੀਂ ਆਪਣੀ ਪੇਮੈਂਟ ਕਰਕੇ ਆਪਣੇ ਸੂਟ ਚੱਕ ਸਕਦੇ ਹੋਗੇ। ਜਿਨ੍ਹਾਂ ਭੈਣਾਂ ਨੇ ਲੈਣੇ ਨੇਗੇ, ਤੁਸੀਂ ਸਕਰੀਨਸ਼ਾਟ ਭੇਜ ਕੇ ਉਹਨਾਂ ਚੋਂ ਵੀ ਸੂਟ ਰਖਵਾ ਸਕਦੇ ਹੋ। ਕੁਛ ਕੁ ਸੂਟ ਹੀ ਨੇਗੇ ਤੇ ਜ਼ਿਆਦਾ ਸੂਟ ਨਹੀਂ ਹੈਗੇ ਉਹਦੇ ਵਿੱਚ। ਕਾਫੀ ਅੱਜ ਮੈਂ ਪਾਰਸਲ ਲਗਾ ਚੁੱਕੀ ਹਾਂ ਉਹਨਾਂ ਸੂਟਾਂ ਦੇ ਵਿੱਚੋਂ। ਦੇਖੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਜਦੋਂ ਸੂਟ ਸਟਿਚ ਹੋ ਜਾਂਦਾ ਹੁੰਦਾ, ਥੋੜ੍ਹਾ ਤੁਹਾਡੇ ਟੇਲਰ ਤੇ ਵੀ ਡਿਪੈਂਡ ਹੁੰਦਾ ਵੀ ਕਿਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾਉਂਦੇ ਹੋ ਜਾਂ ਉਹ ਕਰਦੇ ਨੇਗੇ ਹਨਾ। ਕਾਫੀ ਜ਼ਿਆਦਾ ਸੋਹਣਾ ਸੂਟ ਬਣ ਜਾਂਦਾ ਹੁੰਦਾ ਹੈਗਾ। ਸਕਰੀਨਸ਼ਾਟ ਲੈਂਦੇ ਜਾਇਓ ਤੇ ਆਪਣੇ ਸੂਟ ਰਖਵਾਈ ਚੱਲਿਓ ਨਾਲ ਨਾਲ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ। ਇਹਦੇ ਨਾਲ ਤੁਸੀਂ ਬੇਬੀ ਪਿੰਕ ਕਲਰ ਦਾ ਦੁਪੱਟਾ ਰਖਵਾ ਸਕਦੇ ਹੋਗੇ। ਪੂਰੇ ਐਨ ਸਰਦਾਰੀ ਜੀ ਲੁੱਕ ਵਾਲੇ ਸੂਟ ਨੇਗੇ। ਦੇਖੋ, ਫੈਬਰਿਕ ਇੰਨਾ ਕੁ ਜ਼ਿਆਦਾ ਵਧੀਆ ਕਿਉਂਕਿ ਅਸੀਂ ਯੂਜ਼ ਕੀਤਾ ਹੋਇਆ ਹੈਗਾ ਫੈਬਰਿਕ। ਇਹਦੇ ਨਾਲ ਦੇ ਤਿੰਨ ਚਾਰ ਸੂਟ ਬਣੇ ਹੋਏ ਨੇਗੇ ਸਾਡੇ, ਵੱਧ ਭਾਵੇਂ ਹੋਣ, ਤੇ ਬਹੁਤ ਜ਼ਿਆਦਾ ਆਰਾਮਦਾਰੀ ਹੈ ਗਰਮੀ ਦੇ ਵਿੱਚ ਇਹ ਫੈਬਰਿਕ ਦੇ। ਇਹ ਸੂਟ ਮੈਂ ਤੁਹਾਨੂੰ ਦੱਸ ਦੂੰਗੀ, ਤੁਸੀਂ ਮੈਨੂੰ ਪੁੱਛ ਲਿਓ। ਸ਼ਾਇਦ ਇਹ ਮੈਂ ਕਿਸੇ ਭੈਣ ਦਾ ਸਿਲਾਈ ਕਰਨਾ ਹੈਗਾ ਤੇ ਮੇਰੇ ਕੋਲ ਸਕਿੱਪ ਹੋ ਗਿਆ ਹੋਣਾ। ਕਈ ਵਾਰ ਸੂਟ ਇੱਧਰ ਉੱਧਰ ਹੋ ਜਾਂਦੇ ਨੇ, ਕੋਈ ਚੀਜ਼ ਨਹੀਂ ਲੱਭਦੀ ਹੈਗੀ। ਤੇ ਮੈਂ ਕਿਸੇ ਭੈਣ ਦਾ ਸੂਟ ਸਟਿਚ ਕਰਨਾ ਹੈਗਾ, ਇਹ ਤੁਸੀਂ ਮੈਨੂੰ ਪੁੱਛ ਲਿਓ ਵੀ ਹੈਗਾ ਜਾਂ ਨਹੀਂ ਹੈਗਾ। ਮੇਰੇ ਖਿਆਲ 'ਚ ਮੈਂ ਸਟਿਚ ਕਰਨਾ ਹੀ ਕਰਨਾ ਹੈਗਾ। ਉਹਨਾਂ ਨੇ ਮੈਨੂੰ ਆਰਡਰ ਦਿੱਤਾ ਹੋਇਆ ਸੀਗਾ, ਮੈਂ ਅੱਜ ਚੈੱਕ ਕਰ ਰਹੀ ਸੀਗੀ ਤੇ ਮੈਨੂੰ ਮਿਲਿਆ ਨਹੀਂ ਸੀਗਾ ਸੂਟ। ਹੁਣ ਇਹਦੇ ਵਿੱਚ ਕਈ ਚੀਜ਼ਾਂ ਨਹੀਂ ਲੱਭਦੀਆਂ ਹੈਗੀਆਂ ਕਿਉਂਕਿ ਬਹੁਤ ਜ਼ਿਆਦਾ ਗਾਹ ਪੈਂਦਾ ਹੈਗਾ ਬੁਟੀਕ ਦੇ ਵਿੱਚ। ਕਦੇ ਚੁੰਨੀਆਂ ਆ ਜਾਂਦੀਆਂ ਨੇਗੀਆਂ ਰੈਡੀ ਹੋ ਕੇ, ਕਦੇ ਸੂਟ ਆ ਜਾਂਦੇ ਨੇਗੇ ਰੈਡੀ ਹੋ ਕੇ, ਫਿਰ ਉਹ ਹੌਲੀ ਹੌਲੀ ਸੈਟਿੰਗ ਹੁੰਦੀ ਹੈਗੀ। ਇਹ ਸੂਟ ਵੀ ਸੋਲਡ ਹੋਇਆ ਹੋਇਆ ਹੈਗਾ। ਇਹਦੀ ਤੁਸੀਂ ਮਤਲਬ ਆਰਡਰ ਨਾ ਦਿਓ ਇਹ ਸੂਟ ਦਾ, ਮੈਂ ਤੁਹਾਨੂੰ ਪਹਿਲੇ ਹੀ ਦੱਸ ਚੁੱਕੀ ਹੈਗੀ। ਦੇਖੋ, ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਦੀ ਤੁਸੀਂ ਪੀਚ ਕਲਰ ਦੀ ਲੈਸ ਲਗਵਾ ਸਕਦੇ ਹੋਗੇ, ਪੀਚ, ਬਲੈਕ, ਜਿੱਦਾਂ ਵੀ। ਟਾਈ ਐਂਡ ਡਾਈ ਦੁਪੱਟਾ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ, ਸੋਹਣਾ ਲੱਗੂਗਾ। ਇਹਦੇ ਨਾਲ ਦਾ ਬਣਾ ਰਹੇ ਹਾਂਗੇ ਆਪਾਂ ਕੋਟ ਸੈੱਟ। ਬਹੁਤ ਜ਼ਿਆਦਾ ਸੋਹਣਾ ਬਣੂਗਾ ਕੋਟ ਸੈੱਟ। ਰੈਡੀ ਕਰਵਾਉਣਾ ਆਪਣੇ ਕੋਲੋਂ ਕਰਵਾ ਸਕਦੇ ਹੋਗੇ ਤੁਸੀਂ ਤੇ ਸਟਿਚਿੰਗ ਤੁਸੀਂ ਪੁੱਛ ਸਕਦੇ ਹੋਗੇ, ਕਿਉਂਕਿ ਪਤਾ ਕੀ ਹੈ ਜੀ, ਤੁਸੀਂ ਮੈਨੂੰ ਕਮੈਂਟ ਕਰਦੇ ਹੁੰਦੇ ਹੋ ਵੀ ਤੁਸੀਂ ਸਾਨੂੰ ਸਿਲਾਈ ਦੇ ਰੇਟ ਦੱਸੋ, ਸਿਲਾਈ ਦੇ ਰੇਟ ਦੱਸੋ। ਸਿਲਾਈ ਦੇ ਰੇਟ ਤੁਸੀਂ ਮੈਨੂੰ WhatsApp ਤੇ ਪੁੱਛ ਲਿਆ ਕਰੋ। ਤੁਸੀਂ ਮੈਨੂੰ ਉਹ 'ਤੇ ਇਹ ਗੱਲ ਦੱਸ ਦਿਆ ਕਰੋ ਵੀ ਅਸੀਂ ਐਵੇਂ ਦਾ ਸੂਟ ਬਣਵਾਉਣਾ, ਇਸ ਤਰ੍ਹਾਂ ਡਿਜ਼ਾਈਨਿੰਗ ਕਰਵਾਉਣੀ ਹੈ, ਕਿਉਂਕਿ ਡਿਜ਼ਾਈਨ ਅਕੋਰਡਿੰਗ ਸਿਲਾਈ ਦੇ ਰੇਟ ਨੇ ਜਿਹੜੇ ਉਹ ਥੋੜ੍ਹੇ ਜਿਹੇ ਹਾਈ ਹੋ ਜਾਂਦੇ ਹੁੰਦੇ ਨੇਗੇ।
ਸਿਲਾਈ ਦੇ ਵਿੱਚ ਸਾਡੇ ਕੋਈ ਚਾਰਜਿਸ ਨਹੀਂ ਹੁੰਦੇ ਹੈਗੇ, ਕਿਉਂਕਿ ਜਿਹੜੇ ਸਾਡੇ ਟੇਲਰ ਮਾਸਟਰ ਰੈਡੀ ਕਰਦੇ ਨੇਗੇ, ਉਹ ਉਹਨਾਂ ਦੇ ਜਿਹੜੇ ਆਪਣੇ ਚਾਰਜਿਸ ਹੁੰਦੇ ਨੇਗੇ, ਕਿਉਂਕਿ ਉਹ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈਗੀ। ਹੁਣ ਸੂਟ ਰੈਡੀ ਹੋ ਰਹੇ ਨੇ ਸਿਲਾਈ ਵਾਲੇ, ਮੈਂ ਵੀਡੀਓ ਲੈ ਕੇ ਆਉਂਗੀ, ਤੁਸੀਂ ਉਹ ਚੈੱਕ ਕਰਿਓ ਵੀ ਕਿੰਨੇ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਤੇ ਤੁਸੀਂ ਸਿਲਾਈ ਚੈੱਕ ਕਰਿਓ ਤੇ ਮਿਹਨਤ ਵੀ ਤੁਸੀਂ ਦੇਖਿਓ ਬਹੁਤ ਜ਼ਿਆਦਾ ਆਉਂਦੀ ਹੈਗੀ। ਫਿਰ ਜਿੰਨੀ ਚੀਜ਼ ਤੁਸੀਂ ਐਕਸਟਰਾ ਕਰਵਾਓਗੇ ਸਾਡੇ ਤੋਂ, ਜਿੰਨੇ ਮੀਟਰ ਲੈਸ ਲੱਗੂਗੀ, ਜਿੱਪ ਲੱਗੂਗੀ, ਕੋਈ ਡਿਜ਼ਾਈਨ ਹੋਊਗਾ, ਉਹਦੇ ਚਾਰਜਿਸ ਸਾਰਿਆਂ ਦੇ ਐਕਸਟਰਾ ਹੀ ਹੋਣਗੇ। ਪਰ ਸਿਲਾਈ ਪੂਰੀ ਇੱਕ ਨੰਬਰ ਹੋਊਗੀ। ਫਿਟਿੰਗ ਤੁਹਾਡੇ ਸਿਰ ਤੇ ਹੈਗੀ ਵੀ ਤੁਸੀਂ ਸਾਨੂੰ ਕਿਸ ਤਰ੍ਹਾਂ ਦਾ ਨਾਪ ਭੇਜ ਦਿਓਗੇ। ਉਹਦੇ ਵਿੱਚ ਤੁਸੀਂ ਆਪਣਾ ਇੰਚੀ ਟੇਪ ਚੱਕ ਕੇ ਜਦੋਂ ਸੂਟ ਰੈਡੀ ਹੋ ਜਾਂਦਾ ਗਾ, ਜੇ ਇੱਕ ਅੱਧਾ ਇੰਚ ਫਰਕ ਪਿਆ ਹੋਇਆ ਤਾਂ ਤੁਸੀਂ ਸਾਨੂੰ ਲਾਂਭਾ ਦੇ ਸਕਦੇ ਹੋ ਇਹ ਗੱਲ ਦਾ। ਤੇ ਜੇ ਤੁਹਾਡਾ ਜਿਵੇਂ ਤੁਸੀਂ ਨਾਪ ਭੇਜੋਗੇ, ਅਸੀਂ ਤਾਂ ਉਸ ਤਰ੍ਹਾਂ ਸੂਟ ਰੈਡੀ ਕਰਨਾ ਗਾ। ਬਾਕੀ ਡਿਜ਼ਾਈਨ ਤੇ ਹੋਰ ਸਾਰੀਆਂ ਲੈਸਿਸ ਵਗੈਰਾ ਤੇ ਉਹ ਸਾਡੀ ਅਕੋਰਡਿੰਗ ਹੈ, ਹਨਾ, ਸੂਟ ਦੇ ਵਿੱਚ ਜਾਨ ਪੈ ਜਾਂਦੀ ਹੈਗੀ, ਪਰ ਫਿਟਿੰਗ ਦਾ ਤੁਹਾਡੇ ਸਿਰ ਤੇ ਗੱਲ ਹੈਗੀ ਵੀ ਤੁਸੀਂ ਕਿਸ ਤਰ੍ਹਾਂ ਦੀ ਭੇਜ ਦਿਓਗੇ। ਇਹਦੇ ਨਾਲ ਦੇ ਵੀ ਜਿਹੜੇ ਸੂਟ ਨੇਗੇ ਆਪਣੇ ਰੈਡੀ ਹੋਏ ਨੇ ਕਾਫੀ, ਤੇ ਬਿਨਾਂ ਸਿਲਾਈ ਤੋਂ ਵੀ ਗਏ ਨੇਗੇ ਸੂਟ, ਤੇ ਇੱਕ ਦੁਪੱਟਾ ਵੀ ਰੈਡੀ ਹੋ ਕੇ ਆਇਆ ਹੈਗਾ ਇਹਦੇ ਨਾਲ ਦਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਇੱਕੋ ਹੀ ਸੂਟ ਰਹਿ ਗਿਆ। ਕਾਫੀ ਸੂਟ ਦਿਖਾਏ ਸੀ ਮੈਂ ਪਿਛਲੀ ਵੀਡੀਓ ਦੇ ਵਿੱਚ ਇਹਦੇ ਨਾਲ ਦੇ, ਇਸ ਟਾਈਮ ਇੱਕ ਸੂਟ ਹੈ ਆਪਣੇ ਕੋਲੇ। ਠੀਕ ਹੈ ਜੀ। ਇਹਦੇ ਨਾਲ ਦਾ ਵੀ ਸੂਟ ਰੈਡੀ ਹੋ ਰਿਹਾ, ਕੋਟ ਸੈੱਟ ਹੋ ਰਿਹਾ, ਪਤਾ ਨਹੀਂ ਕੁੜਤਾ ਰੈਡੀ ਹੋ ਰਿਹਾ, ਮੈਨੂੰ ਧਿਆਨ 'ਚ ਨਹੀਂ ਹੈਗਾ। ਤੇ ਉਹ ਵੀ ਤੁਹਾਨੂੰ ਮੈਂ ਵੀਡੀਓ ਲੈ ਕੇ ਆਵਾਂਗੀ ਵੀ ਆਪਾਂ ਕਿਸ ਤਰ੍ਹਾਂ ਸੂਟ ਰੈਡੀ ਕੀਤੇ ਨੇਗੇ। ਬਹੁਤ ਜ਼ਿਆਦਾ ਸੋਹਣੇ ਬਣ ਰਹੇ ਨੇਗੇ ਇਹ ਫੈਬਰਿਕ ਦੇ ਜਿਹੜੇ ਮਤਲਬ ਕੋਟ ਸੈੱਟ ਤੇ ਕੁੜਤੇ ਬਣਾ ਰਹੇ ਹਾਂ ਆਪਾਂ, ਕਾਫੀ ਜ਼ਿਆਦਾ ਸੋਹਣੇ ਨੇਗੇ। ਆਹ ਦੇਖੋ, ਇਹਨੂੰ ਤੁਸੀਂ ਵਨ ਪੀਸ ਡਰੈਸਸ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋਗੇ। ਇਸ ਤਰ੍ਹਾਂ ਦੀਆਂ ਚੀਜ਼ਾਂ, ਸਲਵਾਰ ਸੂਟ ਬਣਵਾਉਣਾ, ਕੁਛ ਵੀ ਉਵੇਂ ਬਣਵਾ ਸਕਦੇ ਹੋਗੇ। ਇਹਦੇ ਤੇ ਵੀ ਸੂਟ ਰੈਡੀ ਹੋ ਰਿਹਾ ਹੈਗਾ, ਤੁਹਾਨੂੰ ਦਿਖਾਵਾਂਗੇ, ਲੈ ਕੇ ਆਵਾਂਗੇ ਜਲਦ। ਇਹਦੇ ਨਾਲ ਦੇ ਵੀ ਹੈਗੇ ਨੇ ਆਪਣੇ ਕੋਲੇ ਦੋ ਸੂਟ। ਇਹ ਹੁਣ ਸਾਰੇ ਡਿਸਕਾਊਂਟ ਤੇ ਨੇਗੇ, ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ। ਇਹਦੇ ਨਾਲ ਦੇ ਆਪਾਂ ਸੂਟ ਬਣਾਏ ਨੇਗੇ, ਆਹ ਦਿਖਾਇਓ। ਇਹਦੇ ਨਾਲ ਦਾ ਸੂਟ ਅੱਜ ਮੈਂ ਕੋਰੀਅਰ ਵੀ ਕਰਕੇ ਆਈ ਹੈਗੀ। ਆਹ ਦੇਖੋ, ਇਹਦੇ ਨਾਲ ਦਾ ਸੂਟ ਬਣਿਆ ਵੀ ਪਿਆ ਹੈਗਾ, ਹਜੇ ਇਹਨਾਂ ਦੇ ਦੁਪੱਟੇ ਵਗੈਰਾ ਰੈਡੀ ਕਰਨੇ ਨੇਗੇ ਆਪਾਂ ਨੇ। ਦੇਖੋ ਜੀ, ਇਸ ਤਰ੍ਹਾਂ ਬਣਾਇਆ ਹੈਗਾ ਆਪਾਂ ਸੂਟ, ਵਾਈਟ ਕਲਰ ਦੀ ਉਹ ਕਰਕੇ। ਇੱਥੇ ਆਪਾਂ ਬਟਨ ਲਗਾ ਦਾਂਗੇ, ਜੇ ਲਗਾਉਣੇ ਹੋ ਗਏ ਲਗਾ ਦਾਂਗੇ, ਨਹੀਂ ਇਸ ਤਰ੍ਹਾਂ ਵੀ ਇਹ ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈਗਾ। ਅੱਜ ਵੀ ਜਿਹੜਾ ਸੂਟ ਕੋਰੀਅਰ ਕਰਕੇ ਆਏਂਗੇ, ਉਹ ਵੀ ਸਿਲਾਈ ਵਾਲਾ ਹੀ ਸੀ, ਸਿਲਾਈ ਹੋ ਕੇ ਗਿਆ ਹੈਗਾ। ਇਹਦੇ ਨਾਲ ਦਾ ਸੂਟ ਹਜੇ ਰੈਡੀ ਹੋ ਰਿਹਾ, ਆਇਆ ਨਹੀਂ ਬਣ ਕੇ, ਸਾਰੀ ਗਰਮੀ ਲੰਘ ਗਈ ਹੈ। ਮੇਰੇ ਮੰਮੀ ਦਾ ਸੂਟ ਸੀਗਾ, ਕੰਮ ਜ਼ਿਆਦਾ ਹੋਣ ਕਰਕੇ ਸਾਡੇ ਸੂਟ ਬਸ ਇਸ ਤਰ੍ਹਾਂ ਹੀ ਰਹਿ ਜਾਂਦੇ ਨੇ। ਜਦੋਂ ਆ ਗਿਆ ਬਣ ਕੇ ਸ਼ੋਅ ਕਰ ਦਾਂਗੇ।
ਤੁਸੀਂ ਇਹਨਾਂ ਨੂੰ ਨਾ ਜਿਵੇਂ ਕਿ ਅੱਗੇ ਗਰਮੀ ਪਊਗੀ, ਉਸ ਤਰ੍ਹਾਂ ਵੀ ਸੂਟ ਲੈ ਕੇ ਤੁਸੀਂ ਰੱਖ ਸਕਦੇ ਹੋਗੇ, ਅੱਗੇ ਅੱਗੇ ਸਟਿਚ ਕਰਵਾ ਸਕਦੇ ਹੋਗੇ। ਦੇਖੋ, ਸ਼ਰਟ ਨਾ ਮੰਗਿਓ, ਕਿਉਂਕਿ ਸ਼ਰਟ ਦਾ ਲਾਸਟ ਆਪਸ਼ਨ ਹੁੰਦੀ ਹੈ ਕਿ ਜਦੋਂ ਸਾਡੇ ਕੋਲੇ ਬਚ ਜਾਂਦੀ ਹੈ। ਕਈ ਭੈਣਾਂ ਆਲ ਓਵਰ ਸੂਟ ਲੈ ਲੈਂਦੀਆਂ ਨੇਗੀਆਂ, ਫਿਰ ਜੇ ਇੱਕ ਸ਼ਰਟ ਬਚ ਜਾਂਦੀ ਹੁੰਦੀ, ਮੈਂ ਆਪ ਹੀ ਤੁਹਾਨੂੰ ਕਹਿ ਦਿੰਦੀ ਹੁੰਦੀ ਵੀ ਤੁਸੀਂ ਸ਼ਰਟ ਲੈ ਸਕਦੇ ਹੋਗੇ, ਸ਼ਰਟ ਨਾ ਮੰਗਿਓ ਪਲੀਜ਼, ਹਨਾ। ਹਾਂ, ਜੇ ਕਿਸੇ ਭੈਣ ਨੇ ਵੀ ਦੋ ਸ਼ਰਟਾਂ ਵੀ ਇੱਕ ਸੂਟ ਚੋਂ ਵੀ ਦੋ ਉਹ ਆ ਗਏ ਵੀ ਹਾਂ ਸਾਨੂੰ ਵੀ ਸ਼ਰਟ ਚਾਹੀਦੀ ਹੈ ਤੇ ਸੇਮ ਸੂਟ 'ਚੋਂ ਦੂਜੀ ਭੈਣ ਦਾ ਕਿਸੇ ਦਾ ਆਰਡਰ ਆਇਆ ਵੀ ਸ਼ਰਟ ਚਾਹੀਦੀ ਹੈ, ਤਾਂ ਅਸੀਂ ਦੇ ਦਾਂਗੇ। ਤੇ ਸ਼ਰਟ ਨਾ ਮੰਗਿਓ ਪਲੀਜ਼। ਜੇ ਤੁਸੀਂ ਇਹਦੇ ਨਾਲ ਚਿਕਨ ਦੀਆਂ ਸਲਵਾਰਾਂ ਲਗਵਾਉਣੀਆਂ ਨੇਗੀਆਂ ਤਾਂ ਲਗਵਾ ਸਕਦੇ ਹੋਗੇ, ਪਰ ਚਿਕਨ ਦੀ ਸਲਵਾਰ ਨਾਲ ਮੈਂ ਤੁਹਾਨੂੰ ਦੱਸਾਂ ਵੀ ਕੋਸਟਲੀ ਪੈ ਜਾਂਦਾ ਹੁੰਦਾ ਸੂਟ। ਜਿਹੜੀਆਂ ਸਲਵਾਰਾਂ ਨੇ ਆਪਾਂ ਵਧੀਆ ਫੈਬਰਿਕ 'ਚ ਲੈ ਕੇ ਆਏਂਗੇ। ਵਾਈਟ ਕਲਰ ਹੈਗਾ, ਇਹ ਵੀ ਦੇਖੋ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਸਾਰੇ ਇਹ ਸੂਟ ਨੇਗੇ ਜਿਹੜੇ ਡਿਸਕਾਊਂਟ ਤੇ ਨੇਗੇ। ਤੁਸੀਂ ਫਾਸਟਲੀ ਆਰਡਰ ਕਰਕੇ, ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦੇਣਾਗਾ, ਆਪਣਾ ਸੂਟ ਰਖਵਾ ਸਕਦੇ ਹੋ। ਨਾਲ ਦੀ ਨਾਲ ਐਡਰੈਸ ਸੈਂਡ ਕਰ ਦੇਣਾਗਾ। ਜੇ ਕਈ ਵਾਰ ਮੈਸੇਜ ਦਾ ਰਿਪਲਾਈ ਨਹੀਂ ਹੁੰਦਾ ਹੈਗਾ, ਵੈਸੇ ਤਾਂ ਮੈਂ ਕਰ ਦਿੰਦੀ ਹੁੰਦੀ ਹੈਗੀ, ਨਹੀਂ ਹੁੰਦਾ ਹੈਗਾ, ਸੌਰੀ, ਤਾਂ ਬਿਜ਼ੀ ਹੁੰਦੇ ਆ ਕਈ ਵਾਰ, ਹੈ ਨਾ, ਤਾਂ ਤੁਸੀਂ ਥੋੜਾ ਟਾਈਮ ਵੇਟ ਕਰ ਲਿਆ ਕਰੋ ਪਲੀਜ਼, ਮੇਰੀ ਰਿਕੁਐਸਟ ਹੈਗੀ। ਤੇ ਕਾਫੀ ਸਾਰੇ ਮੈਸੇਜ ਇਕੱਠੇ ਹੋ ਜਾਂਦੇ ਨੇਗੇ, ਫਿਰ ਕਈ ਵਾਰ ਮੈਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਤੇ ਉਹ ਨੀਚੇ ਚਲਾ ਜਾਂਦਾ ਤੁਹਾਡਾ ਮੈਸੇਜ, ਤਾਂ ਕਰਕੇ ਹੈ ਨਾ ਥੋੜਾ ਟਾਈਮ ਵੇਟ ਕਰ ਲਿਆ ਕਰੋ। ਬਾਰ-ਬਾਰ ਮੈਸੇਜ ਨਾ, ਇੱਕ ਮੈਸੇਜ ਕਰਨ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਮੈਨੂੰ ਕਾਲ ਕਰ ਦਿੰਦੇ ਹੋ ਨਾ ਵੀ ਅਸੀਂ ਮੈਸੇਜ ਕੀਤਾ ਹੈਗਾ, ਚੈੱਕ ਕਰ ਲਓ। ਕੋਈ ਗੱਲ ਨਹੀਂ, ਮੈਂ ਆਪਣੇ ਆਪ ਚੈੱਕ ਕਰਕੇ ਤੁਹਾਨੂੰ ਰਿਪਲਾਈ ਕਰ ਦਿਆ ਕਰੂੰਗੀ। ਕਈ ਵਾਰ ਇੱਧਰ ਉੱਧਰ ਬਿਜ਼ੀ ਹੁੰਦੇ ਆ, ਕੰਮ ਕਰਦੇ ਹੁੰਦੇ ਆਂਗੇ, ਤਾਂ ਕਰਕੇ ਫਿਰ ਕੋਈ ਗੱਲ ਨਹੀਂ ਭੈਣੋ, ਤੁਹਾਡੇ ਸਾਰਿਆਂ ਦਾ ਮੈਂ ਰਿਪਲਾਈ ਕਰਦੀ ਹੋਈ ਆਂਗੀ। ਕਮੈਂਟ ਕਰਕੇ ਵੀ ਦੱਸ ਦਿਆ ਕਰੋ ਜਿਹੜੀਆਂ ਭੈਣਾਂ ਕੋਲੇ ਸੂਟ ਜਾ ਰਹੇ ਨੇ ਵੀ ਤੁਹਾਨੂੰ ਕਿਵੇਂ ਦੇ ਲੱਗ ਰਹੇ ਨੇਗੇ। ਤੇ ਤੁਸੀਂ ਮੈਨੂੰ WhatsApp ਤੇ ਤਾਂ ਮੈਸੇਜ ਕਰ ਦਿੰਦੇ ਹੋਗੇ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਜਿਹੜੀਆਂ ਭੈਣਾਂ ਆਪਾਂ ਤੋਂ ਸੂਟ ਲੈ ਰਹੀਆਂ ਨੇ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਆਪਣੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਫਟਾਫਟ ਆਪਣਾ ਆਰਡਰ ਕਰ ਦਿਓ, ਕਿਉਂਕਿ ਇਹ ਚੀਜ਼ ਨਹੀਂ ਰੁਕਣ ਵਾਲੀ, ਕਿਉਂਕਿ ਆਪਣੇ ਕੋਲ ਚੌਥੀ ਪੰਜਵੀਂ ਵਾਰ ਇਹ ਸਟਾਕ ਆ ਚੁੱਕਿਆ ਤੇ ਇਹ ਕਾਫੀ ਜ਼ਿਆਦਾ ਸੇਲ ਹੋਇਆਗਾ ਸਟਾਕ। ਬਹੁਤ ਆਰਾਮਦਾਇਕ ਫੈਬਰਿਕ ਹੈਗਾ। ਚੁੰਨੀਆਂ ਕਹੋਗੇ ਵੀ ਡਾਈ ਕਰਵਾ ਕੇ ਭੇਜ ਦਿਓ, ਜਿਵੇਂ ਵੀ ਤੁਸੀਂ ਕਹੋਗੇ ਆਪਾਂ ਤੁਹਾਨੂੰ ਕਰਵਾ ਕੇ ਭੇਜ ਦਾਂਗੇ, ਕੋਈ ਗੱਲ ਨਹੀਂ। ਉਹਦੇ ਲਈ ਤੁਹਾਨੂੰ ਟਾਈਮ ਦੇਣਾ ਪਊਗਾ ਇੱਕ ਦੋ ਦਿਨਾਂ ਦਾ, ਕਿਉਂਕਿ ਮੇਰੇ ਡਾਇਰ ਕੋਲ ਵੀ ਕੰਮ ਜ਼ਿਆਦਾ ਹੈਗਾ, ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਜਾਂਦਾ ਹੁੰਦਾ ਹੈ ਨਾ। ਤੇ ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਕਈ ਵਾਰ ਨਾ ਸੂਟ ਦਾ ਰੰਗ ਵੀਡੀਓ ਦੇ ਵਿੱਚ ਕਈ ਵਾਰ ਕਲਰ ਚੇਂਜ ਆ ਜਾਂਦਾ ਹੈ, ਪਲੀਜ਼ ਇਗਨੋਰ ਕਰਿਓ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।